ਇਹ ਹੈ ਪਲੇਟਫਾਰਮ ਸਿੱਖਣ ਦਾ। ਜੇ ਕਿਸੇ ਨੇ ਅੱਗੇ ਪੋਲਿਟਿਕਸ ਕਰਨੀ ਹੈ, ਉਹਦੇ ਲਈ ਵੀ ਪਲੇਟਫਾਰਮ ਇਹੀ ਹੈ ਕਿ ਉਹਨੇ ਸਿੱਖ ਕੇ ਜਾਣਾ, ਸਟੂਡੈਂਟ ਨੇ ਚੰਗੀ ਰਾਜਨੀਤੀ ਸਿੱਖ ਕੇ ਜਾਏ। ਤੇ ਉੱਥੇ ਹੀ ਜੇ ਬਾਹਰਲੀਆਂ ਪਾਰਟੀਆਂ ਦਾ, ਬਾਹਰਲੀਆਂ ਆਰਗੇਨਾਈਜੇਸ਼ਨ, ਜਿਵੇਂ ਕਿ ਹੁਣ ਕਿ ਕਾਂਗਰਸ ਹੋ ਗਈ, ਆਮ ਆਦਮੀ ਪਾਰਟੀ ਹੋ ਗਈ, ਬੀਜੇਪੀ ਹੋ ਗਈ, ਅਕਾਲੀ ਦਲ ਹੋ ਗਈ, ਇਹਨਾਂ ਦਾ ਦਖਲ ਅੰਦਾਜ਼ੀ ਰਹੇਗਾ ਨਾ, ਇੱਥੇ ਸਿੱਖਣ ਦੀ ਥਾਂ ਤੇ ਉਹੀ ਹਥਕੰਡੇ ਅਪਣਾਉਣਗੇ ਜਿਹੜੇ ਪਿਛਲੇ 70 ਸਾਲਾਂ ਤੋਂ ਸਾਡੇ ਦੇਸ਼ ਦੇ ਵਿੱਚ ਮਾੜੀ ਰਾਜਨੀਤੀ ਕਰਕੇ ਅਪਣਾਏ ਜਾ ਰਹੇ ਨੇ।
ਉਹਦੇ ਨਾਲ ਕੀ ਲੱਗਦਾ, ਸਟੂਡੈਂਟ ਦਾ ਨੁਕਸਾਨ ਹੁੰਦਾ?
ਦੇਖੋ, ਸਾਫ਼ ਜਿਹੀ ਗੱਲ ਹੈ, ਜੇ ਮੈਂ ਕਿ ਕੋਈ ਪਾਰਟੀ ਜਿਹੜੀ ਮੈਂ ਕਿ ਸਟੇਟ ਦੇ ਵਿੱਚ ਜਾਂ ਸੈਂਟਰ ਦੇ ਵਿੱਚ ਰੂਲ ਕਰ ਰਹੀ ਹੈ, ਉਹ ਪਾਰਟੀ ਜਦੋਂ ਇੱਥੇ ਸਟੂਡੈਂਟ ਨੂੰ ਸਟੂਡੈਂਟ ਇਲੈਕਸ਼ਨ ਲਈ ਕਰੋੜ ਰੁਪਈਆ ਦੇ ਦੇ ਤੇ ਕਹੇ ਵੀ ਵੋਟਾਂ ਖਰੀਦ ਲਓ, ਦਾਰੂ ਪਿਆ ਦਿਓ, ਤੇ ਜੇ ਇੱਥੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਸਟੂਡੈਂਟਾਂ ਨੂੰ ਦਾਰੂ ਤੋਂ, ਸਟੂਡੈਂਟਾਂ ਦੀ ਵੋਟ ਦਾਰੂ ਤੇ ਮੰਗੀ ਜਾਏ, ਇਲੈਕਸ਼ਨ ਦਾਰੂ ਤੇ ਪੈਸੇ ਤੇ ਲੜੇ ਜਾਣਗੇ, ਤੇ ਉਹਦੇ 'ਚ ਫਾਇਦਾ ਕੀ? ਆਪਾਂ ਇਹ ਸੋਚੀਏ ਵੀ ਜੇ ਦੇਸ਼ ਦਾ ਯੁਵਾ, ਦੇਸ਼ ਦਾ ਸਟੂਡੈਂਟ ਇਹ ਚੀਜ਼ਾਂ ਸਿੱਖ ਰਿਹਾ ਇੱਥੇ ਆ ਕੇ, ਤੇ ਦੇਸ਼ ਦਾ ਫਿਊਚਰ ਸੋਚ ਲਈਏ ਵੀ ਆਪਣਾ ਕੀ ਹੈ।
ਸਤਿ ਸ਼੍ਰੀ ਅਕਾਲ। ਯੂਨੀਵਰਸਿਟੀ ਚੋਣਾਂ ਨੂੰ ਲੈ ਕੇ ਦੇਖੀਏ ਤਾਂ ਹਰ ਸਾਲ ਹੀ ਖੈਰ ਤਿਆਰੀ ਸਾਰੀ ਨੌਜਵਾਨ ਕਰਦੇ ਨੇ, ਅਲੱਗ-ਅਲੱਗ ਸਟੂਡੈਂਟ ਆਰਗੇਨਾਈਜੇਸ਼ਨਾਂ ਕਰਦੀਆਂ ਨੇ, ਪਰ ਪੰਜਾਬ ਯੂਨੀਵਰਸਿਟੀ ਦੀ ਜੇ ਗੱਲ ਕਰੀਏ ਤਾਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਸਿਆਸੀ ਤੌਰ ਤੇ ਵੀ ਜੇ ਕਿਹਾ ਜਾਵੇ ਤਾਂ ਪਾਰਟੀਆਂ ਦਾ ਬਹੁਤ, ਕਿੰਨੇ ਹੀ ਕਹੀ ਜਾਣ, ਦਖਲ ਰਹਿੰਦਾ ਹੈਗਾ। ਉਹਦੇ ਵਿੱਚ ਹੁੰਦਾ ਵੀ ਸਾਡੀ ਜਿਹੜੀ ਆਰਗੇਨਾਈਜੇਸ਼ਨ ਹੈ ਸਟੂਡੈਂਟਸ ਦੀ ਜਾਂ ਯੰਗਸਟਰ ਦੀ, ਉਹ ਜਿੱਤ ਕੇ ਅੱਗੇ ਆਵੇ। ਤੇ ਪਹਿਲਾਂ ਖੈਰ ਕਈ ਜਿੱਤੇ ਵੀ ਨੇਗੇ। ਉਹਦੇ ਨਾਲ ਹੀ ਗੱਲ ਇਹ ਆ ਜਾਂਦੀ ਹੈ ਵੀ ਕਈ ਜਥੇਬੰਦੀਆਂ ਇਹ ਗੱਲ ਕਹਿੰਦੀਆਂ ਨੇ ਵੀ ਅਸੀਂ ਨਿਰੋਲ ਸਟੂਡੈਂਟ ਆ, ਬਈ ਸਾਡੇ ਨਾਲ ਸਿਆਸੀ ਤੌਰ ਤੇ ਕੁਛ ਨਹੀਂ, ਅਸੀਂ ਸਟੂਡੈਂਟਾਂ ਵਾਸਤੇ ਕੰਮ ਕਰਨਾ ਤੇ ਸਟੂਡੈਂਟਾਂ ਹੀ ਸਾਡੇ ਵਿੱਚੋਂ ਕੋਈ ਚੁਣ ਕੇ ਅੱਗੇ ਜਾਊਗਾ। ਲੀਡਰ ਬਾਅਦ ਚ ਬੰਦੇ ਦੇ ਅਲੱਗ ਵੱਖ ਹੈ ਕਿ ਉਹ ਬਾਅਦ ਚ ਕਿਸੇ ਪਾਰਟੀ 'ਚ ਜਾਂਦਾ ਜਾਂ ਨਹੀਂ। ਅਰਸ਼ ਨੇ ਸਾਡੇ ਨਾਲ USO ਤੋਂ ਨੇਗੇ। ਅਰਸ਼, ਦੇਖੀਏ ਇਹ ਗੱਲ ਕੀ ਰਹਿੰਦੀ ਆ ਵੈਸੇ, ਇਹਦਾ ਕੋਈ ਮਾਇਨੇ ਹੈ ਵੀ ਅਸੀਂ ਪੋਲੀਟੀਕਲ ਨਹੀਂ ਜੁੜੇ ਹੋਏ ਹੈਗੇ ਜੀ, ਪੋਲੀਟੀਕਲ ਪਾਰਟੀਆਂ ਦੇ ਦਖਲ ਰਹਿੰਦੇ ਨੇ, ਉਹਨਾਂ ਦਾ ਫਾਇਦਾ ਨੁਕਸਾਨ, ਨਫਾ ਨੁਕਸਾਨ ਕੀ ਆ?
ਦੇਖੋ ਜੀ, ਮਾਇਨਾ ਬਹੁਤ ਵੱਡਾ ਹੈ। ਜਿਵੇਂ ਆਪਾਂ ਗੱਲ ਕੀਤੀ ਹੈ ਨਾ ਕਿ ਮਾਇਨਾ ਕੀ ਹੈ, ਇਸ ਗੱਲ ਦਾ ਬਹੁਤ ਵੱਡਾ ਮਾਇਨਾ ਹੈ ਕਿ ਇੱਕ ਉਹ ਹੈ ਇਹ ਹੈ ਪਲੇਟਫਾਰਮ ਸਿੱਖਣ ਦਾ। ਜੇ ਕਿਸੇ ਨੇ ਅੱਗੇ ਪੋਲਿਟਿਕਸ ਕਰਨੀ ਹੈ, ਉਹਦੇ ਲਈ ਵੀ ਪਲੇਟਫਾਰਮ ਇਹੀ ਹੈ ਕਿ ਉਹਨੇ ਸਿੱਖ ਕੇ ਜਾਣਾ, ਸਟੂਡੈਂਟ ਨੇ ਚੰਗੀ ਰਾਜਨੀਤੀ ਸਿੱਖ ਕੇ ਜਾਏ। ਤੇ ਉੱਥੇ ਹੀ ਜੇ ਬਾਹਰਲੀਆਂ ਪਾਰਟੀਆਂ ਦਾ, ਬਾਹਰਲੀਆਂ ਆਰਗੇਨਾਈਜੇਸ਼ਨ, ਜਿਵੇਂ ਕਿ ਹੁਣ ਕਿ ਕਾਂਗਰਸ ਹੋ ਗਈ, ਆਮ ਆਦਮੀ ਪਾਰਟੀ ਹੋ ਗਈ, ਬੀਜੇਪੀ ਹੋ ਗਈ, ਅਕਾਲੀ ਦਲ ਹੋ ਗਈ, ਇਹਨਾਂ ਦਾ ਦਖਲ ਅੰਦਾਜ਼ੀ ਰਹੇਗਾ ਨਾ, ਇੱਥੇ ਸਿੱਖਣ ਦੀ ਥਾਂ ਤੇ ਉਹੀ ਹਥਕੰਡੇ ਅਪਣਾਉਣਗੇ ਜਿਹੜੇ ਪਿਛਲੇ 70 ਸਾਲਾਂ ਤੋਂ ਸਾਡੇ ਦੇਸ਼ ਦੇ ਵਿੱਚ ਮਾੜੀ ਰਾਜਨੀਤੀ ਕਰਕੇ ਅਪਣਾਏ ਜਾ ਰਹੇ ਨੇ।
ਉਹਦੇ ਨਾਲ ਕੀ ਲੱਗਦਾ, ਸਟੂਡੈਂਟ ਦਾ ਨੁਕਸਾਨ ਹੁੰਦਾ?
ਦੇਖੋ, ਸਾਫ਼ ਜਿਹੀ ਗੱਲ ਹੈ, ਜੇ ਮੈਂ ਕਿ ਕੋਈ ਪਾਰਟੀ ਜਿਹੜੀ ਮੈਂ ਕਿ ਸਟੇਟ ਦੇ ਵਿੱਚ ਜਾਂ ਸੈਂਟਰ ਦੇ ਵਿੱਚ ਰੂਲ ਕਰ ਰਹੀ ਹੈ, ਉਹ ਪਾਰਟੀ ਜਦੋਂ ਇੱਥੇ ਸਟੂਡੈਂਟ ਨੂੰ ਸਟੂਡੈਂਟ ਇਲੈਕਸ਼ਨ ਲਈ ਕਰੋੜ ਰੁਪਈਆ ਦੇ ਦੇ ਤੇ ਕਹੇ ਵੀ ਵੋਟਾਂ ਖਰੀਦ ਲਓ, ਦਾਰੂ ਪਿਆ ਦਿਓ, ਤੇ ਜੇ ਇੱਥੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਸਟੂਡੈਂਟਾਂ ਨੂੰ ਦਾਰੂ ਤੋਂ, ਸਟੂਡੈਂਟਾਂ ਦੀ ਵੋਟ ਦਾਰੂ ਤੇ ਮੰਗੀ ਜਾਏ, ਇਲੈਕਸ਼ਨ ਦਾਰੂ ਤੇ ਪੈਸੇ ਤੇ ਲੜੇ ਜਾਣਗੇ, ਤੇ ਉਹਦੇ 'ਚ ਫਾਇਦਾ ਕੀ? ਆਪਾਂ ਇਹ ਸੋਚੀਏ ਵੀ ਜੇ ਦੇਸ਼ ਦਾ ਯੁਵਾ, ਦੇਸ਼ ਦਾ ਸਟੂਡੈਂਟ ਇਹ ਚੀਜ਼ਾਂ ਸਿੱਖ ਰਿਹਾ ਇੱਥੇ ਆ ਕੇ, ਤੇ ਦੇਸ਼ ਦਾ ਫਿਊਚਰ ਸੋਚ ਲਈਏ ਵੀ ਆਪਣਾ ਕੀ ਹੈ।
ਹੁੰਦਾ ਆਲੀ ਸਟੂਡੈਂਟ ਆਰਗੇਨਾਈਜੇਸ਼ਨ ਹੈ, ਚਲੋ ਸੁਣਦੇ ਤਾਂ ਬਹੁਤ ਆ, ਪਰ ਇੱਕ ਤਾਂ ਹੁੰਦਾ ਵੀ ਐਲੀਗੇਸ਼ਨ ਲਾਉਣੇ, ਇੱਕ ਹੁੰਦਾ ਵੀ ਲਿਟਰਲੀ ਯਾਰ ਵੀ ਹਾਂ ਹੁੰਦਾ ਇਹ ਚੀਜ਼।
ਦੇਖੋ, ਜ਼ਿਆਦਾ ਦੂਰ ਜਾਣ ਦੀ ਲੋੜ ਨਹੀਂ, ਸਾਡੇ ਨਾਲ ਹੀ ਇੱਥੇ ਸੈਕਟਰ 11 ਚ ਥਾਣਾ ਹੈ। ਹਰੇਕ ਵਾਰੀ ਗੱਡੀਆਂ ਦਾਰੂ ਦੀਆਂ ਫੜੀਂਦੀਆਂ ਨੇ, ਇੱਥੋਂ ਪੈਸੇ ਫੜੀਂਦੇ ਨੇ। ਉਹਨਾਂ ਕੋਲ ਜਾ ਕੇ ਰਿਕਾਰਡ ਮੰਗ ਲਓ ਵੀ ਹਾਂ ਵੀ ਦੱਸੋ ਪਿਛਲੀ ਵਾਰੀ ਕਿੰਨੇ ਪਕੜੀਚੇ ਨੇ, ਤੇ ਪਤਾ ਲੱਗ ਜਾਏਗਾ ਵੀ ਕੀ ਸੱਚਾਈ ਹੈ, ਕੀ ਝੂਠ ਹੈ।
ਠੀਕ ਹੈ ਨਾ? ਇੱਥੇ ਕੰਮ ਹੀ ਇਹ ਹੈ। ਇੱਥੇ ਤੱਕ ਤਾਂ ਕੁਝ ਸਟੂਡੈਂਟਾਂ ਨੂੰ ਤਾਂ ਇਹਨਾਂ ਨੇ ਇੱਥੋਂ ਤੱਕ ਕਰ ਰੱਖਿਆ ਵੀ ਤੁਹਾਨੂੰ ਦਾਰੂ ਦਿਆਂਗੇ, ਇਹ ਦਿਆਂਗੇ, ਉਹ ਦਿਆਂਗੇ, ਵੋਟ ਦਾ ਕੀ ਹੈ, ਇੱਕ ਵਾਰੀ ਪਾ ਦਿਓ, ਸਾਲ ਬਾਅਦ ਫਿਰ ਆ ਜਾਣੀ ਹੈ। ਤੇ ਇਹਦਾ ਨੁਕਸਾਨ ਇਹ ਹੈ ਕਿ ਆਪਾਂ ਮਤਲਬ ਕਿ ਆਪਾਂ ਸਹੀ 'ਚ ਸੋਚੀਏ ਕਿ ਸਟੂਡੈਂਟ ਅੱਗੇ ਵਿਜ਼ਨ ਹੀ ਕੀ ਵੇਖੇਗਾ? ਜਿਹੜਾ ਸਟੂਡੈਂਟ ਮੈਂ ਕਿ ਲਾਈਫ ਦੇ ਵਿੱਚ ਹੀ ਵੋਟ ਵੇਚਣੀ ਸਿੱਖ ਗਿਆ, ਦਾਰੂ ਤੇ ਵੋਟ ਪਾਣੀ ਸਿੱਖ ਗਿਆ, ਉਹ ਅੱਗੇ ਜਾ ਕੇ ਆਪਣਾ ਫਿਊਚਰ ਕਿਵੇਂ, ਮੈਂ ਕਿ ਆਪਾਂ ਸੋਚੀਏ ਵੀ ਦੇਸ਼ ਹਿੱਤ ਲਈ ਕੀ ਕਰੇਗਾ?
ਪਰ ਜਿਹੜੀਆਂ ਸਟੂਡੈਂਟ ਕੱਲੀਆਂ ਨਿਰੋਲ ਸਟੂਡੈਂਟਾਂ ਦੀਆਂ ਆਰਗੇਨਾਈਜੇਸ਼ਨ ਨੇ, ਜੇ ਗੱਲ ਕੀਤੀ ਜਾਵੇ ਤਾਂ ਬਾਕੀ ਜਿਹੜੀ ਸਿਆਸੀ ਧਿਰਾਂ ਦੇ ਵਿੰਗ ਨੇ, ਉਹਨਾਂ ਨੂੰ ਚਲੋ ਵਿੰਗ ਕਹਿ ਲੈਂਦੇ ਆ, ਉਹਨਾਂ ਦੀਆਂ ਜਿਹੜੇ ਸਟਰਕਚਰ ਆ, ਤੁਹਾਨੂੰ ਲੱਗਦਾ ਵੀ ਉਹਦੇ ਬਰਾਬਰ ਉਹਨਾਂ ਮਜ਼ਬੂਤੀ ਨਾਲ ਖੜ ਸਕਦਾ? ਕਿਉਂਕਿ ਜੇ ਸੋਪੋ ਦੀ ਗੱਲ ਕਰ ਲਈਏ, ਚਲੋ ਇਸ ਵਾਰੀ ਜਿਵੇਂ ਦਲਵੀਰ ਗੋਲਡੀ ਆਏ ਨੇਗੇ, ਚਲੋ ਉਹਨਾਂ ਚੋਂ ਲੀਡਰ ਵੀ ਕਈ ਚੰਗੇ ਨਿਕਲੇ ਨੇਗੇ। ਦੂਜੇ ਪਾਸੇ ਪੂਸੋ ਦੀ ਗੱਲ ਕਰ ਲੈਂਦੇ ਆ, ਉਹਦੇ ਚੋਂ ਵੀ ਲੀਡਰ ਚੰਗੇ ਨਿਕਲੇ ਨੇ। ਪਰ ਅੱਜ ਜਿਵੇਂ ਹੁਣ ਤੁਹਾਡੀ USO ਹੈਗੀ, ਕੱਲ੍ਹ ਨੂੰ ਹੋ ਸਕਦਾ ਤੁਹਾਡੇ ਚੋਂ ਵੀ ਚੁਣ ਕੇ ਅੱਗੇ ਆਉਣ ਤੇ ਅੱਗੇ ਲੀਡਰ ਚੰਗੇ ਬਣਨ। ਪਰ ਲੌਂਗ ਟਰਮ ਜੇ ਦੇਖਿਆ ਜਾਵੇ, ਆਧਾਰ ਪਾਰਟੀ ਦਾ ਓਡੇ ਵੱਡੇ ਤੌਰ ਤੇ ਰਹਿੰਦਾ ਕਿ ਹਾਂ, ਜਿਵੇਂ NSUI ਦੀ ਗੱਲ ਕਰ ਲਈਏ, ABVP ਦੀ ਗੱਲ ਕਰ ਲਈਏ, ABVP ਦਾ ਕਿੰਨੀ ਮਾੜਾ ਪ੍ਰਦਰਸ਼ਨ ਰਿਹਾ, ਪਰ ਅੱਜ ਵੀ ਮੇਨ ਲੀਡ 'ਚ ਗੱਲ ਉਹਨਾਂ ਦੀ ਹੁੰਦੀ ਆ।
ਦੇਖੋ, ਜਿਵੇਂ ਹੁਣ ਤੁਸੀਂ ABVP ਦੀ ਗੱਲ ਕਰ ਦਿੱਤੀ ਹੈ ਨਾ, ਜਦੋਂ ਸੈਂਟਰ ਤੋਂ ਪਾਵਰ ਆਏਗੀ, ਚਾਹੇ 50 ਸਾਲ ਚਲਾ ਲਈਏ ਪਾਰਟੀ, ਹੈ ਨਾ, ਪਰ ਜਿਵੇਂ ਤੁਸੀਂ ਕਿਹਾ ਕਿ ਸਟੂਡੈਂਟ ਮਤਲਬ ਕਿ ਵੀ ਅੱਗੇ ਪਾਰਟੀ ਚੱਲਦੀ ਹੈ, ਨਹੀਂ ਚੱਲਦੀ ਹੈ, ਕੀ ਰੋਲ ਰਹੇਗਾ ਸਟੂਡੈਂਟ ਪਾਰਟੀ ਦਾ, ਕਿਵੇਂ ਰੋਲ ਰਹਿੰਦਾ, ਤਾਂ ਇੱਕ ਨਾ ਥੋੜ੍ਹਾ ਜਿਹਾ ਉਲਟਾ ਸਿਸਟਮ ਹੈ। ਇੱਕ ਤਾਂ ਇਹ ਹੁੰਦਾ ਹੈ ਕਿ ਇੱਥੋਂ ਸਟੂਡੈਂਟ ਨੇ ਸਿੱਖ ਕੇ ਉੱਪਰਲੀ ਰਾਜਨੀਤੀ 'ਚ ਜਾਣਾ। ਇੱਕ ਹੁਣ ਇਹ ਹੋ ਰਿਹਾ ਕਿ ਉੱਪਰੋਂ ਗਲਤ ਤਰੀਕੇ ਨਾਲ ਸਿਖਾ ਕੇ ਇੱਥੋਂ ਸਟੂਡੈਂਟ ਨੂੰ ਪਹਿਲਾਂ ਹੀ ਮੋਲਡ ਕਰ ਦਿੱਤਾ ਜਾਂਦਾ ਕਿ ਅੱਗੇ ਜਾ ਕੇ ਸਵਾਲ ਨਾ ਕਰ ਲੈਣ। ਜਿਹੜੀਆਂ ਪੋਲੀਟੀਕਲੀ ਆਰਗੇਨਾਈਜੇਸ਼ਨ ਨੇ, ਆਪਾਂ ਇਹਨਾਂ ਤੇ ਗੱਲ ਕਰੀਏ ਤਾਂ ਸੋਚੋ ਵੀ ਇਹਨਾਂ ਦਾ ਸਿਰਫ ਇੰਨਾ ਕੰਮ ਨਹੀਂਗਾ, ਉਹ ਸਟੂਡੈਂਟ ਪਾਵਰ ਦੀ ਗੱਲ ਹੈ। ਮੇਨ ਗੱਲ ਹੈ ਵੀ ਇੱਥੋਂ ਨਿਕਲਦਾ ਕੀ ਹੈ, ਠੀਕ ਹੈ? ਸਟੂਡੈਂਟ ਪਾਵਰ ਦੀ ਗੱਲ ਹੈ। ਜੇ ਸਟੂਡੈਂਟ ਚਾਹੇ ਤਾਂ ਕੋਈ ਵੱਡੀ ਪਾਵਰ ਨਹੀਂ। ਸਟੂਡੈਂਟ ਅੱਜ ਜੇ ਦੇਸ਼ ਦਾ ਸਟੂਡੈਂਟ ਸਾਰਾ ਇਕੱਠਾ ਹੋ ਜੇ ਨਾ, ਤਾਂ ਸੈਂਟਰ ਸਰਕਾਰ ਵੀ ਉਹਦੇ ਅੱਗੇ ਕੁਛ ਨਹੀਂ। ਇਹ ਸਾਡਾ ਮੰਨਣਾ ਹੈ, ਸਟੂਡੈਂਟ ਦੀ ਵੀ ਇੱਕ ਪਾਵਰ ਹੈ। ਉਸੇ ਪਾਵਰ ਲਈ ਸਟੇਟ ਸਰਕਾਰ, ਸੈਂਟਰ ਸਰਕਾਰ ਇਹਨਾਂ ਥਾਵਾਂ ਦੇ ਉੱਤੇ ਇਲੈਕਸ਼ਨ ਲੜਾ ਕੇ, ਆਪਣੀਆਂ ਟੀਮਾਂ ਬਣਾ ਕੇ ਤੇ ਟਰਾਈ ਕਰਦੇ ਆ ਕਿ ਅਸੀਂ ਉੱਪਰ ਜਾ ਕੇ ਆਪਣੀ ਕੰਪੇਨ ਕਰਾਉਂਗੇ, ਸਟੂਡੈਂਟ ਤੋਂ ਨਵੀਂ ਗੱਲ ਰੱਖਾਂਗੇ, ਨਵੇਂ ਫੈਕਟਸ ਰੱਖਣਗੇ। ਉਹਨੂੰ ਉੱਥੇ ਹੀ ਗੱਲ ਹੈ ਕਿ ਜੇ ਸਟੂਡੈਂਟ ਚਾਹੇਗਾ, ਜੇ ਸਟੂਡੈਂਟ, ਜਿਵੇਂ ਆਪਾਂ ਗੱਲ ਕੀਤੀ USO ਦੀ ਕਿ ਅਸੀਂ ਸਟੂਡੈਂਟਾਂ ਨੂੰ ਨਾਲ ਲੈ ਕੇ ਇਹ ਵਾਲੀ ਪਾਰਟੀ ਬਣਾਈ ਹੈ ਜੀ, ਯੂਨੀਵਰਸਿਟੀ ਸਟੂਡੈਂਟ ਆਰਗੇਨਾਈਜੇਸ਼ਨ, ਤੇ ਸਾਨੂੰ ਇੱਕ ਗੱਲ ਦੀ ਉਮੀਦ ਵੀ ਹੈ ਤੇ ਸਾਨੂੰ ਰਿਸਪੌਂਸ ਵੀ ਬਹੁਤ ਵਧੀਆ ਮਿਲਿਆ ਸਟੂਡੈਂਟਸ ਵੱਲੋਂ। ਪਿਛਲੀ ਵਾਰੀ ਅਸੀਂ ਬਿਨਾਂ ਕੰਮ ਕੀਤੇ ਸਿਰਫ ਇੱਕ ਅਪੀਲ ਤੇ ਸਾਨੂੰ 1000 ਵੋਟ ਪਈ ਸੀ USO ਨੂੰ। ਵਿਦਆਊਟ ਅਪੀਲ ਸਾਡੇ 2-3 ਦਿਨ ਦਾ ਕੰਮ ਸੀਗਾ, ਉਹ ਵੀ ਮੈਂ ਕਿ ਅਸੀਂ ਇਲੈਕਸ਼ਨ ਤੋਂ ਪਾਰਟੀ 3 ਦਿਨ ਪਹਿਲਾਂ ਅਨਾਉਂਸ ਕੀਤੀ ਸੀ ਆਪਣੀ, ਤਾਂ ਫਿਰ ਵੀ ਅਸੀਂ 1000 ਵੋਟ ਸਾਨੂੰ ਪਈ। ਕਿਉਂ? ਕਿਉਂਕਿ ਸਟੂਡੈਂਟ ਚਾਹੁੰਦੇ ਨੇ ਕਿ ਸਟੂਡੈਂਟ ਪਾਵਰ ਅੱਗੇ ਆਏ, ਸਟੂਡੈਂਟ ਪਾਰਟੀ ਅੱਗੇ ਆਏ, ਨਾ ਕਿ ਪੋਲੀਟੀਕਲੀ ਆਰਗੇਨਾਈਜੇਸ਼ਨਾਂ ਅੱਗੇ ਆਉਣ, ਜਿੰਨਾ ਕਰਕੇ ਸਟੂਡੈਂਟ ਦਾ ਫਿਊਚਰ ਖਰਾਬ ਹੋ ਰਿਹਾ।
ਹੁਣ ਚਲੋ ਜੇ ਮਸਲਿਆਂ ਦੀ ਗੱਲ ਕਰ ਲਈਏ, ਜਿਵੇਂ ਹੁਣ CYSS Aam Aadmi party ਦਾ ਵਿੰਗ ਆ, ABVP BJP ਦਾ, NSUI Congress ਦਾ, ਉਹ ਜਦੋਂ ਆਉਂਦੇ ਨੇ ਇਲੈਕਸ਼ਨ 'ਚ, ਹਰ ਵਾਰੀ ਗੱਲ ਕਰਦੇ ਆ, ਉਹਨਾਂ ਦੇ ਕੋਲ ਇੱਕ ਇਹ ਹੁੰਦਾ ਵੀ ਜੇਕਰ ਸਾਡੀ ਜੀ ਸੈਂਟਰ 'ਚ ਹੈ ਪਾਵਰ, ਜਿਵੇਂ ਤੁਸੀਂ ਕਿਹਾ ABVP ਕੋਲ ਹੈਗੀ ਆ, ਚਲੋ ਦੂਜੇ ਪਾਸੇ ਜੇ CYSS ਦੀ ਗੱਲ ਕਰ ਲਈਏ, ਸਟੇਟ 'ਚ ਪੰਜਾਬ 'ਚ ਹੈਗੀ ਆ, ਚਲੋ NSUI ਦੀ ਜੇ ਕਹਿ ਲਈਏ, ਉਹ ਕਹਿ ਦੇਣਗੇ ਸਾਡਾ MP ਹੈਗਾ। ਤੁਹਾਨੂੰ ਨਹੀਂ ਲੱਗਦਾ ਵੀ ਜਿਨ੍ਹਾਂ ਕੋਲ ਬਾਹਰ ਪੋਲੀਟੀਕਲੀ ਪਾਵਰ ਹੈਗੀ ਆ, ਉਹ ਮਸਲੇ ਜ਼ਿਆਦਾ ਹੱਲ ਕਰਾ ਸਕਦੇ ਨੇ ਸਟੂਡੈਂਟ ਆਰਗੇਨਾਈਜੇਸ਼ਨ ਦੇ ਮੁਕਾਬਲੇ?
ਦੇਖੋ, ਇਹੀ ਸਾਡੀ ਨਾ ਮਤਲਬ ਕਿ ਸਟੂਡੈਂਟ ਦੀ ਮਾਨਸਿਕਤਾ ਹੀ ਇੱਥੇ ਬਣਾਈ ਜਾ ਰਹੀ ਹੈ ਸਹੀ ਮਾਇਨੇ ਦੇ ਵਿੱਚ, ਹਨਾ। ਆਪਾਂ ਸੋਚੀਏ, ਜੇ ਆਪਾਂ ਮੈਂ ਕਿ ਸਹੀ ਤਰੀਕੇ ਨਾਲ ਸੋਚੀਏ, ਜਿਹੜਾ ਮਿਨਿਸਟਰ, ਜਿਹੜਾ CM, ਜਿਹੜਾ PM, ਜਿਨ੍ਹਾਂ ਦਾ ਇਹ ਵਾਲੀਆਂ ਪਾਰਟੀਆਂ ਦਮ ਭਰ ਰਹੀਆਂ ਕਿ ਅਸੀਂ ਇਹਨਾਂ ਕੋਲੋਂ ਕੰਮ ਕਰਾ ਦਿਆਂਗੇ, ਸਹੀ ਮਾਇਨੇ ਦੇ ਵਿੱਚ ਕਿ ਉਹਨਾਂ ਦਾ ਹੱਕ ਨਹੀਂ ਬਣਦਾ, ਜੇ ਉਹਨਾਂ ਦੀ ਪਾਰਟੀ ਨਹੀਂ ਹੋਊਗੀ, ਕਿ ਉਹ ਸਟੂਡੈਂਟ ਦੇ ਹੱਕ ਦੇ ਵਿੱਚ ਫੈਸਲੇ ਨਹੀਂ ਲੈਣਗੇ? ਜੇ ਗੱਲ ਕਰੀ ਜਾ ਰਹੀ ਹੈ ਵੀ ਦੇਸ਼ ਨੂੰ ਅਸੀਂ ਵਿਸ਼ਵ ਗੁਰੂ ਬਣਾਉਣਾ ਹੈ, ਤੇ ਫਿਰ ਕੀ ABVP ਦੇ ਥਰੂ ਬਣਾਉਣਾ ਹੈ? ਜੇ ABVP ਇੱਥੇ ਨਹੀਂ ਜਿੱਤੇਗੀ, ਮਤਲਬ ਕਿ ਸਟੂਡੈਂਟ ਪੜ੍ਹਨੋਂ ਛੱਡ ਦੇਣਗੇ? ਸੈਂਟਰ ਸਰਕਾਰ, ਸਟੇਟ ਸਰਕਾਰ ਦੀ ਇੱਕ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਸਟੂਡੈਂਟਾਂ ਨੂੰ ਪਹਿਲ ਦੇ ਆਧਾਰ ਦੇ ਉੱਤੇ ਅੱਗੇ ਰੱਖੇ, ਉਹਨਾਂ ਨੂੰ ਜਿਹੜੀ ਵੀ ਲੋੜ ਹੈ, ਮੁੱਢਲੀ ਲੋੜ ਹੈ, ਉਹਨਾਂ ਦੀਆਂ ਸਾਰੀਆਂ ਪੂਰੀਆਂ ਕੀਤੀਆਂ ਜਾਣ। ਇਹ ਝੂਠੇ ਲਾਰੇ, ਇੱਕ ਪਾਰਟੀ ਹੈ ਇੱਥੇ ਸਾਡੇ ਪੰਜਾਬ ਤੋਂ ਲੈ ਲਈ ਆਪਾਂ, CYSS Aam Aadmi party ਤੋਂ, ਆਪਾਂ ਨੂੰ ਕੋਈ ਉਹ ਨਹੀਂਗਾ ਕਿ ਆਪਾਂ ਕਿਸੇ ਨੂੰ ਸਿੱਧਾ ਕਟਾਸ਼, ਦਿੱਕਤ ਹੀ ਕੋਈ ਨਹੀਂ। ਗੱਲ ਇਹ ਹੈ ਵੀ ਉਹ ਆ ਕੇ ਜਿਸ ਦਿਨ ਆਏ, ਉਹਨਾਂ ਨੇ ਆ ਕੇ ਕਿਹਾ ਸੀ ਇੰਨੇ ਕਰੋੜ ਰੁਪਈਆ ਲੈਣ ਦਾ ਪੰਜਾਬ ਸਰਕਾਰ ਤੋਂ, ਇੱਥੇ ਹੋਸਟਲ ਬਣੇਗਾ। ਅੱਜ ਤੱਕ ਹੋਸਟਲ ਦੀ ਇੱਕ ਇੱਟ ਨਹੀਂ ਰੱਖੀ ਗਈ, 2 ਸਾਲ ਲੰਘ ਗਏ ਉਸ ਗੱਲ ਨੂੰ, ਤੇ ਹਾਲੇ ਵੀ ਉਹ ਇਸ ਗੱਲ ਤੇ ਕਲੇਮ ਕਰ ਰਹੇ ਆ। ਮੈਨੂੰ ਉਹਨਾਂ ਦੇ ਕਲੇਮ ਨਾਲ ਦਿੱਕਤ ਹੈ। ਹੋਸਟਲ ਬਣ ਜੇ, ਬਹੁਤ ਵਧੀਆ ਗੱਲ ਹੈ। ਗੱਲ ਇਹ ਹੈ ਕਿ ਕੀ ਉਹ CYSS ਦਾ ਪੈਸਾ ਸੀ ਜਿਹੜਾ ਪੰਜਾਬ ਸਰਕਾਰ ਨੇ ਪੰਜਾਬ ਯੂਨੀਵਰਸਿਟੀ ਨੂੰ ਦਿੱਤਾ ਹੈ, ਜਾਂ ਪੰਜਾਬ ਦੇ ਵਾਸੀਆਂ ਦਾ ਟੈਕਸ ਦਾ ਪੈਸਾ ਹੈ? ਪੰਜਾਬ ਸਰਕਾਰ, ਮੇਰਾ ਮੰਨਣਾ ਹੈ ਕਿ ਜਦੋਂ ਤੱਕ ਪਾਰਟੀ ਹੈ, ਇਲੈਕਸ਼ਨ ਨਹੀਂ ਹੋਇਆ, ਉਦੋਂ ਤੱਕ ਉਹ ਪਾਰਟੀ ਆਮ ਆਦਮੀ ਪਾਰਟੀ ਹੈ। ਜਿਸ ਦਿਨ ਇਲੈਕਸ਼ਨ ਹੋ ਗਿਆ, ਸਰਕਾਰ ਬਣ ਗਈ, ਉਸ ਦਿਨ ਤੋਂ ਬਾਅਦ ਚੋਂ ਪੰਜਾਬ ਸਰਕਾਰ ਹੈ, ਨਾ ਕਿ ਕਿਸੇ ਇੱਕ ਪਾਰਟੀ ਦੀ ਨੁਮਾਇੰਦਗੀ ਕਰੇਗੀ ਉਹ, ਠੀਕ ਹੈ। ਤੇ ਇਹ ਜੋ ਗਲਤ ਹੈ, ਜੇ ਇੱਥੇ ਸਟੂਡੈਂਟ ਨੂੰ ਜੇ ਗਲਤ ਪੱਟੀ ਪੜ੍ਹਾਈ ਜਾਏਗੀ, ਤਾਂ ਫਿਰ ਕਿਸੇ ਸਟੂਡੈਂਟ ਨੂੰ ਅੱਗੇ ਆ ਕੇ ਇਹ ਗੱਲ ਚੱਕਣੀ ਵੀ ਪਏਗੀ, ਮੁੱਦੇ ਚੱਕਣੇ ਪੈਣਗੇ ਕਿ ਇਹ ਕੀ ਹੋ ਰਿਹਾ ਨਾ। ਜੇ ਅਸੀਂ ਸਟੂਡੈਂਟ ਹੀ ਗਲਤ ਸਿੱਖ ਕੇ ਜਾਵਾਂਗੇ ਇੱਥੋਂ, ਸਾਨੂੰ ਐਂ ਲੱਗੇ ਕਿ ਅਸੀਂ ਖੁਦ ਇੱਥੇ ਕੋਈ ਆਮ ਸਟੂਡੈਂਟ ਵੀ ਹੈ, ਪੰਜਾਬ ਯੂਨੀਵਰਸਿਟੀ ਬਹੁਤ ਵੱਡਾ ਪਲੇਟਫਾਰਮ ਹੈ, ਜੇ ਇੱਥੇ ਪੜ੍ਹਨ ਆਇਆ ਤੇ ਉਹਨੂੰ ਵੀ ਐਂ ਲੱਗੇ ਕਿ ਸਿਰਫ ਪਾਰਟੀ ਵਾਲੇ MLA ਜਾਂ MP ਕੋਲੇ ਵਿਜ਼ਿਟ ਕਰ ਸਕਦੇ ਨੇ, ਇਹ ਜਾ ਕੇ ਆਵਦੀ ਗੱਲ ਰੱਖ ਸਕਦੇ ਆ, ਅਸੀਂ ਨਹੀਂ ਰੱਖ ਸਕਦੇ, ਫਿਰ ਸਾਡੀ ਮਾਨਸਿਕਤਾ ਨੂੰ ਛੋਟਾ ਕੀਤਾ ਜਾ ਰਿਹਾ ਨਾ।
ਇਹਦੇ ਚ ਜਿਵੇਂ ਕਹੀਏ, ਚਲੋ ਮੁੱਦਿਆਂ ਦੀ ਗੱਲ ਤਾਂ ਕਿਉਂਕਿ ਹੁਣ ਜੇ ਟਾਈਮ ਪਿਆ, ਜਿਉਂ ਜਿਉਂ ਜਿਵੇਂ ਕਹਿੰਦੇ ਹੁੰਦੇ ਨੇ ਵੀ ਜਿਉਂ ਜਿਉਂ ਨੇੜੇ ਆਊਗਾ ਸਿਸਟਮ, ਹੋਰ ਵੀ ਜ਼ਿਆਦਾ ਸਾਹਮਣੇ ਆਉਣਗੀਆਂ। ਪਰ ਇੱਕ ਗੱਲ ਜੇ ਊਂ ਕਰੀਏ, ਜਿਵੇਂ ਹੁਣ ਬਾਕੀ ਪਾਰਟੀਆਂ 'ਚ ਚੱਲਦਾ ਰਹਿੰਦਾ ਬੰਦੇ ਪੱਟਣ ਵਾਲਾ, ਅਸੀਂ ਦੇਖੀਏ ਲੀਡਰ ਉਰਾਂ ਪਰਾਂ ਬਹੁਤ ਜਾਂਦੇ ਚੋਣਾਂ, ਥੋੜ੍ਹੇ ਵਾਲੀਆਂ ਚੋਣਾਂ 'ਚ ਵੀ ਦੇਖਦੇ ਆ ਕਈ ਵਾਰੀ ਬਹੁਤ ਜਾਂਦੇ ਨੇਗੇ। ਉੱਥੇ ਕੀ ਜੇ ਦੇਖਿਆ ਜਾਵੇ, ਚਲੋ ਉੱਥੇ ਬਾਹਰ ਤਾਂ ਸਮਝ ਲੱਗਦਾ ਆਪਾਂ ਨੂੰ, ਕੋਈ ਨਾ ਕੋਈ ਅਹੁਦੇ ਦੀ ਗੱਲ ਆ ਜਾਂਦੀ ਆ ਜਾਂ ਪੋਜੀਸ਼ਨ ਦੀ ਗੱਲ ਆ ਜਾਂਦੀ ਆ, ਫਾਇਦੇ ਦੀ। ਉਰੇ ਕਿਉਂ ਛੱਡ ਜਾਂਦੇ ਨੇਗੇ ਮੁੰਡੇ ਪਾਰਟੀਆਂ, ਫਿਰ ਦੂਜੇ ਪਾਸੇ ਜੁਆਇਨ ਕਰਦੇ ਨੇਗੇ ਆਮ ਤੌਰ ਤੇ? ਹੁਣ ਪਿੱਛੇ ਜੇ SOI ਵਾਲਿਆਂ ਨੇ ਸੋਪੂ 'ਚ ਜੁਆਇਨ ਕਰਿਆ ਡਬਲ।
ਨਹੀਂ, ਜਿਵੇਂ ਮੈਂ ਪਹਿਲਾਂ ਵੀ ਕਿਹਾ ਨਾ ਕਿ ਉਹ ਥੋੜੀ ਉਲਟੀ ਗੰਗਾ ਵਹਿ ਗਈ, ਜਿਵੇਂ ਕਹਿੰਦੇ ਨੇ ਉਲਟੀ ਗੰਗਾ ਚੱਲ ਪਈ। ਉਹੀ ਗੱਲ ਹੈ ਕਿ ਪਹਿਲਾਂ ਹੁੰਦਾ ਸੀਗਾ ਕਿ ਇੱਥੋਂ ਸਿੱਖ ਉੱਪਰ ਜਾਊਂਗੇ, ਉੱਪਰ ਜਾ ਕੇ, ਹੁਣ ਉੱਪਰਲੀ ਰਾਜਨੀਤੀ ਨੂੰ ਵੇਖ ਵੇਖ ਕੇ ਸਟੂਡੈਂਟ ਉਹਨਾਂ ਤਰੀਕਿਆਂ ਤੇ ਆ ਗਏ।
ਯਾਨੀ ਕਿ ਉਹ ਵੀ ਉਹ ਉੱਥੇ ਚੱਲ ਰਿਹਾ, ਉਹੀ ਅਸੀਂ ਇੱਧਰ ਉਹ ਕਰ ਲਿਆ ਸ਼ੁਰੂ।
ਹਾਂ, ਉਹੀ ਕਰ ਲਿਆ। ਹੁਣ ਗੱਲ ਕੀ ਹੈ ਕਿ 100% ਸਟੂਡੈਂਟ ਨੇ ਇੱਥੋਂ ਲੀਡਰ ਬਣਨ ਤਾਂ ਨਹੀਂ ਆਇਆ, ਕੋਈ 1-2% ਸਟੂਡੈਂਟ ਲੀਡਰ ਬਣਨ ਆਇਆ, ਜਿੱਥੇ ਉਹਨਾਂ ਨੂੰ ਲੱਗਦਾ ਵੀ ਮੇਰੀ ਪਾਵਰ ਨਹੀਂ ਮੈਨੂੰ ਮਿਲ ਰਹੀ, ਮੈਨੂੰ ਇਸ ਜਗ੍ਹਾ ਦੇ ਉੱਤੇ ਸੀਟ ਨਹੀਂ ਮਿਲ ਰਹੀ। ਜਿਵੇਂ ਤੁਸੀਂ ਸੋਈ ਵਾਲੀ ਗੱਲ ਕਰ ਲਈ, ਜੇ ਹੁਣ ਜਦੋਂ ਗੱਲ ਹੈ ਵੀ ਸੋਈ ਚੱਲਦੀ ਕਿਸੇ ਆਕਾ ਤੋਂ ਹੈ, ਲੰਬੀ ਤੇ ਬੈਠੇ ਬੰਦਾ ਜੇ ਕੋਈ ਸੋਈ ਚਲਾ ਰਿਹਾ ਹੈ, ਜਾਂ NSUI Delhi ਤੋਂ ਚੱਲ ਰਹੀ ਹੈ, ਜਾਂ CYSS ਮੀਤ ਦੀ ਕੋਠੀ ਤੋਂ ਚੱਲ ਰਹੀ ਹੈ, ABVP BJP ਦੇ ਹੈੱਡਕੁਆਟਰ ਤੋਂ ਚੱਲ ਰਹੀ ਹੈ ਜੀ, ਤਾਂ ਆਪਾਂ ਸਹੀ ਮਾਇਨੇ ਦੇ ਵਿੱਚ ਮੈਂ ਉਹ ਬੰਦੇ ਦੀ ਵੀ ਗਲਤੀ ਨਹੀਂ ਮੰਨਦਾ ਜਿਨ੍ਹਾਂ ਨੇ ਛੱਡਿਆ। ਕਿਉਂ? ਕਿਉਂਕਿ ਜੇ ਕੋਈ ਬੰਦਾ ਮਿਹਨਤ ਕਰ ਰਿਹਾ ਹੈ, ਕੁਛ ਆਪਣੇ ਫਿਊਚਰ ਲਈ ਸੋਚਦਾ, ਪਲੱਸ ਸਟੂਡੈਂਟ ਵੈਲਫੇਅਰ ਲਈ ਕੁਛ ਸੋਚ ਰਿਹਾ, ਤੇ ਜੇ ਉਹਨੂੰ ਗੱਲ ਰੱਖਣ ਦਾ ਮੌਕਾ ਹੀ ਨਹੀਂ ਮਿਲੇਗਾ, ਉੱਪਰ ਤੋਂ ਹੋਰ ਹੀ ਪ੍ਰੈਸ਼ਰ ਆਏਗਾ, ਕਿਸੇ ਹੋਰ ਨੂੰ ਅੱਗੇ ਕਰਿਆ ਜਾਏਗਾ, ਸਟੂਡੈਂਟ ਵੈਲਫੇਅਰ ਦੇ ਮੁੱਦੇ ਨਹੀਂ ਸੁਣੇ ਜਾਣਗੇ, ਤਾਂ ਹੇਰ ਫੇਰ ਹੋਣੀ ਬੜੀ ਆਮ ਜਿਹੀ ਗੱਲ ਹੈ। ਇਹੀ ਉਹਨਾਂ ਨਾਲ ਵੀ ਹੋਇਆ। ਇਹ ਮੈਂ ਕਿ ਜ਼ਿਆਦਾਤਰ ਪਾਰਟੀਆਂ 'ਚ ਵੇਖਿਆ, ਇਲੈਕਸ਼ਨ ਦੇ ਦਿਨ ਆ ਗਏ ਨੇ, ਪਰ ਇਹਦਾ ਇੱਕ ਹੋਰ ਪਹਿਲੂ ਵੀ ਹੈ। ਇੱਥੇ ਇੱਕ ਪੰਜਾਬ ਦੀ ਜਿਹੜੀ ਪਾਰਟੀ ਅੱਜ ਪਾਵਰ ਦੇ ਵਿੱਚ ਹੈ, ਉਹਨਾਂ ਦਾ ਤਾਂ ਇੱਕ ਵਤੀਰਾ ਹੋ ਗਿਆ, 92 MLA ਨੇ ਪੰਜਾਬ ਦੇ ਵਿੱਚੋਂ। ਪਹਿਲਾਂ ਇੱਥੋਂ ਪਤਾ ਕਰਦੇ ਨੇ ਸਟੂਡੈਂਟ ਕਿਸ ਹਲਕੇ ਦਾ, ਫਿਰ ਉਸੇ ਹਲਕੇ ਤੋਂ ਉਸੇ MLA ਦਾ ਫੋਨ ਕਰਾਉਣਗੇ ਵੀ ਜਾਂ ਤਾਂ ਘਰੇ ਬੈਠ ਜਾ ਇਲੈਕਸ਼ਨ ਜਾਂ ਫਿਰ ਸਾਡੇ ਨਾਲ ਆ ਕੇ ਕੰਮ ਕਰ। ਤੇ ਉਹ ਪ੍ਰੈਸ਼ਰ ਗੇਮ ਵੀ ਚੱਲ ਰਹੀ ਹੈ, ਦੋਨਾਂ ਤਰ੍ਹਾਂ ਨਾਲ ਹੀ ਹੈ ਕੰਮ, ਕੁਛ ਮਜਬੂਰੀ ਨਾਲ ਜਾਂਦੇ ਨੇ, ਕੁਛ ਧੱਕੇ ਨਾਲ ਵੀ ਜਾਂਦੇ ਨੇ।
ਚਲੋ ਖੈਰ ਦੇਖਿਆ ਜਾਵੇ ਗੱਲ ਸਹੀ ਹੈ ਕਿ ਉਰੋਂ ਪਹਿਲਾਂ ਸਿੱਖ ਕੇ ਜਾਂਦੇ ਸੀਗੇ ਉੱਪਰਲੀ ਰਾਜਨੀਤੀ 'ਚ, ਯਾਨੀ ਕਿ ਦੇਸ਼ ਦੀ ਜਾਂ ਸਟੇਟ ਦੀ ਰਾਜਨੀਤੀ 'ਚ, ਪਰ ਇਹ ਗੱਲ ਵੀ ਠੀਕ ਹੈ ਵੀ ਉਹ ਜਾ ਤਾਂ ਹਜੇ ਵੀ ਉਵੇਂ ਹੀ ਰਹੇ ਨੇ, ਕਿਉਂਕਿ ਨੌਜਵਾਨ ਜਦੋਂ ਜਿਉਂ-ਜਿਉਂ ਉਮਰ ਵੱਧਦੀ ਹੈ ਫਿਰ ਉਸ ਪਾਸੇ ਨੂੰ ਵੱਧਦਾ ਹੈ। ਪਰ ਗੱਲ ਕਹਿੰਦੇ ਸਿਸਟਮ ਜਿਹੜਾ ਬਾਹਰਲੀ ਸਿਆਸਤ ਵਾਲਾ ਸੀਗਾ, ਜਿਹ ਤੋਂ ਲੋਕ ਕਤਰਾਉਂਦੇ ਵੀ ਨੇ, ਉਹ ਸਾਡੀ ਸਟੂਡੈਂਟ ਆਰਗੇਨਾਈਜੇਸ਼ਨਾਂ 'ਚ ਜਦੋਂ ਆਉਣਾ ਸ਼ੁਰੂ ਹੋ ਗਿਆ, ਉਹਦਾ ਇੰਪੈਕਟ ਜਿਸ ਮਕਸਦ ਦੇ ਲਈ ਸਟੂਡੈਂਟਸ ਦੇ ਮਸਲੇ ਦੇ ਲਈ ਬਣੀਆਂ ਚੀਜ਼ਾਂ ਸੀਗੀਆਂ, ਉਹਨਾਂ ਦੇ ਹੁਣ ਵੱਖਰੇ ਵੱਖਰੇ ਤੌਰ ਦੇ ਉੱਤੇ ਇੰਪੈਕਟ ਨਜ਼ਰ ਆਉਣ ਲੱਗ ਗਏ ਨੇਗੇ। ਖੈਰ USO ਵੀ ਉਹਨਾਂ ਪਾਰਟੀਆਂ ਚੋਂ ਇੱਕ ਹੈ ਵੀ ਜਿਹੜੇ ਕਹਿੰਦੇ ਕਿ ਸਟੂਡੈਂਟ ਵੈਲਫੇਅਰ ਦੀ ਗੱਲ ਕਰਾਂਗੇ। ਜਿਉਂ-ਜਿਉਂ ਹੁਣ ਅੱਗੇ ਇਲੈਕਸ਼ਨ ਦੇ ਦੌਰ ਆਉਣਗੇ, ਬਹੁਤ ਸਾਰੀਆਂ ਚੀਜ਼ਾਂ ਨੇ, ਯੂਨੀਵਰਸਿਟੀ ਦੇ ਮਸਲੇ ਵੀ ਨੇ, ਜਿਨ੍ਹਾਂ ਨੂੰ ਲੈ ਕੇ ਗੱਲਬਾਤ ਕਰਦੇ ਰਹਾਂਗੇ। ਸੀਨੀਅਰ ਵੀਡੀਓ ਜਰਨਲਿਸਟ ਮਿੰਤੇਜ ਦੇ ਨਾਲ ਸਮੀਤ ਸਿੰਘ, Rozana Spokesman TV, Chandigarh.